ਹਾਂ, ਸਕੂਲ ਨਹੀਂ ਜਾਂਦਾ ਕਹਿੰਦਾ, ਭਾਨੇ ਦੇ ਹੱਕ 'ਚ ਕਹਿੰਦਾ ਆ ਕੇ ਸਕੂਲ ਨਹੀਂ ਜਾਣਾ ਪੁੱਤ, ਭੱਜਿਆ ਆਇਆ ਘਰੋਂ। ਆਏ ਹਾਏ ਹਾਏ, ਭਾਨੇ ਦੇ ਕੱਖ 'ਚ ਖੜੂ ਕਹਿੰਦਾ ਬਹਿਰੇ। ਹਾਂ, ਵਾਹ।
ਜਿਵੇਂ ਕਿ ਦੋਸਤੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪੰਜਾਬ ਦੇ ਹੱਕਾਂ ਦੀਆਂ ਗੱਲਾਂ ਕਰਨ ਵਾਲੇ bhana sidhu ਤੇ ਤਿੰਨ ਪਰਚੇ ਪਏ ਹੋਏ ਨੇ ਅਤੇ ਉਸ ਦੇ ਉੱਪਰ ਕਾਫੀ ਜ਼ਿਆਦਾ ਤਸ਼ੱਦਦ ਵੀ ਕੀਤਾ ਜਾ ਰਿਹਾ ਹੈ। ਇਸ ਦੇ ਕਰਕੇ ਪੰਜਾਬ ਦੇ ਪਿੰਡ ਕੋਟਦੁਨੇ ਵਿਖੇ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਅੱਜ ਦੇ ਦਿਨ ਭਾਰੀ ਇਕੱਠ ਹੋਣਾ ਸੀ ਅਤੇ ਪੰਜਾਬ ਦੀਆਂ ਕਈ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਨੇ ਅਤੇ ਜੰਮੂ ਕਸ਼ਮੀਰ ਤੋਂ ਪੰਜ ਪੰਜ ਸੌ ਕਿਲੋਮੀਟਰ ਤੋਂ ਜਵਾਨ ਚੱਲ ਕੇ ਆਏ ਨੇ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਪਿੰਡਾਂ ਦੇ ਜਵਾਨ ਮੁੰਡੇ ਉਹਨਾਂ ਦੇ bhana sidhu ਦੇ ਹੱਕ ਦੇ ਵਿੱਚ ਖੜੇ ਨੇ। ਆ ਇੱਕ ਨਿੱਕਾ ਜਿਹਾ ਸਕੂਲ ਦਾ ਬੱਚਾ ਆਪਣੇ ਸਕੂਲੋਂ ਭੱਜ ਆਇਆ, ਕਹਿੰਦਾ ਮੈਂ ਤਾਂ ਪਿੰਡ ਕੋਟਦੁਨੇ ਜਾਣਾ ਤੇ ਭਾਈ bhana sidhu ਦੇ ਹੱਕ ਦੇ ਵਿੱਚ ਖੜਨਾ। ਤੇ ਦੋਸਤੋ ਤੁਸੀਂ ਵੀ ਇਸ ਵੀਡੀਓ ਦੇ ਬਾਰੇ ਆਪਣੇ ਕਮੈਂਟ ਜ਼ਰੂਰ ਕਰਿਓ। ਬਾਕੀ ਆਓ ਲੈ ਚੱਲਦੇ ਹਾਂ ਪੂਰੀ ਖਬਰ ਦੇ ਵੱਲ।
ਜਿਹੜਾ ਬੰਦਾ ਵਿਚਾਰਾ ਪੰਜਾਬ ਦੇ ਨੌਜਵਾਨਾਂ ਦੀ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਉਹ ਬੰਦਾ ਚੱਕ ਕੇ ਠੋਕਦਾ ਜੇਲ੍ਹਾਂ ਦੇ ਵਿੱਚ। ਉਹਦੀ ਕੱਲ ਜ਼ਮਾਨਤ ਹੋਣੀ ਸੀ ਸਾਢੇ ਤਿੰਨ ਵਜੇ, ਉਹਨੂੰ ਹੋਰ ਇੱਕ ਕੇਸ ਪਾਇਆ ਤੇ ਕਹਿੰਦੇ bhana sidhu ਨੇ ਚੈਨੀ ਖੋਈ ਆ ਪਟਿਆਲਾ।